ਵੱਖ-ਵੱਖ ਸੰਸਥਾਵਾਂ ਨੇ, ਵੱਖ-ਵੱਖ ਐਨਜੀਓਜ਼ ਨੇ, ਵੱਖ-ਵੱਖ ਸਿੰਗਰਸ ਨੇ, ਹੋਰਾਂ ਨੇ ਆਪਣੀ ਆਪਣੀ ਸਮਰੱਥਾ ਅਨੁਸਾਰ ਉਹਨਾਂ ਲੋਕਾਂ ਦੀ ਮਦਦ ਕੀਤੀ ਹੈ।
ਸਾਡਾ ਗੋਲ ਹੈ ਕਿ ਅਸੀਂ ਉਹਨਾਂ ਦੇ ਘਰ ਬਣਾ ਦਈਏ ਜਿਨ੍ਹਾਂ ਦੇ ਘਰ ਢਹਿ ਗਏ ਸੀ, ਕਿਉਂਕਿ ਸਰਦੀਆਂ ਆ ਰਹੀਆਂ ਤੇ ਉਹਨਾਂ ਦੇ ਸਿਰ ਤੇ ਛੱਤ ਹੋਣੀ ਕਾਫੀ ਜ਼ਰੂਰੀ ਹੈ।
ਚਾਹੇ ਇੱਕ ਪਰਿਵਾਰ ਨੂੰ ਅਡਾਪਟ ਕਰੋ, ਜਿੰਨੀ ਤੁਹਾਡੀ ਸਮਰੱਥਾ, ਚਾਹੇ ਦਸ ਪਰਿਵਾਰਾਂ ਨੂੰ ਅਡਾਪਟ ਕਰੋ, ਜਿੰਨਾ ਕਰ ਸਕਦੇ ਉਹਨਾਂ ਨੂੰ ਅਡਾਪਟ ਕਰਕੇ ਛੇ ਮਹੀਨੇ ਲਈ ਉਹਨਾਂ ਦੇ ਗੁਜ਼ਰ ਬਸਰ ਦਾ ਪ੍ਰਬੰਧ ਕਰਨਾ। ਤੇ ਗੁਰਮਤਿ ਮਿਸ਼ਨਰੀ ਕਾਲਜ ਤੇ Ludhiana ਸ਼ਹਿਰ ਦੇ ਜਿਹੜੇ ਮੈਰਿਜ ਪੈਲੇਸ ਐਸੋਸੀਏਸ਼ਨ ਆ, ਉਹਨਾਂ ਵੱਲੋਂ ਮਦਦ ਭੇਜੀ ਜਾ ਰਹੀ ਹੈ ਫਿਰੋਜ਼ਪੁਰ ਸਾਈਡ ਦੇ ਪਿੰਡ ਕਿਲਚਾ ਤੇ ਨਿਹਾਲੂਵਾਲਾ ਦੇ ਵਿੱਚ।
ਸਾਨੂੰ ਬੜਾ ਇਸ ਸੰਸਥਾ ਦੇ ਨਾਲ ਜੁੜ ਕੇ ਬਹੁਤ ਅੱਛਾ ਲੱਗ ਰਿਹਾ, ਬੜਾ ਵੱਡਾ ਇਨੀਸ਼ੀਏਟਿਵ ਲੈ ਕੇ ਇਹ ਕੰਮ ਕਰ ਰਹੇ ਨੇ ਔਰ ਫਰਦਰ ਵੀ ਸਾਡਾ ਸਹਿਯੋਗ ਜਿਹੜਾ ਇਹਨਾਂ ਦੇ ਨਾਲ ਜੁੜਿਆ ਰਹੇਗਾ।
ਪਰਿਵਾਰਾਂ ਨੂੰ ਮਾਇਕ ਸਹਾਇਤਾ ਜਿਹੜੀ ਅੱਜ ਦਿੱਤੀ ਜਾ ਰਹੀ ਹੈ। ਸੋ ਤਕਰੀਬਨ ਤਕਰੀਬਨ ਤੀਹ ਪੈਂਤੀ ਲੱਖ ਰੁਪਏ ਦੀ ਸੇਵਾ ਜਿਹੜੀ ਹੈ ਸੰਗਤ ਨੇ ਆਪ ਸਾਰਿਆਂ ਨੇ ਵੱਧ ਚੜ੍ਹ ਕੇ ਕੀਤੀ ਹੈ, ਗੁਰੂ ਪਾਤਸ਼ਾਹ ਨੇ ਸੇਵਾ ਲਈ ਹੈ।
ਹੁੰਦੀਆਂ ਉਹ ਕਾਫੀ ਵੱਧ ਰਹੀਆਂ ਸੀ, ਤਾਂ ਆਪਾਂ ਉੱਥੇ ਕਾਫੀ ਦੇਰ ਮੈਡੀਕਲ ਕੈਂਪਸ ਲਗਾਏ ਰੱਖੇ ਆ। ਹੁਣ ਆਪਣਾ ਫੇਜ਼ ਥ੍ਰੀ ਚੱਲ ਰਿਹਾ, ਜਿਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਜਿਨ੍ਹਾਂ ਦੇ ਘਰ ਢਹਿ ਗਏ, ਉੱਥੇ ਹੁਣ ਪਾਣੀ ਨਿਕਲ ਗਿਆ, ਪਰ ਉੱਥੇ ਘਰਾਂ ਦੀ ਕਾਫੀ ਜ਼ਿਆਦਾ ਵ- ਵੱਧ ਕੇ ਪ੍ਰੋਬਲਮ ਚੱਲ ਰਹੀ ਹੈ, ਤਾਂ ਆਪਾਂ ਫੇਜ਼ ਥ੍ਰੀ 'ਚ ਹੁਣ ਉਹ ਕੰਮ ਕਰ ਰਹੇ ਹਾਂ ਜਿਹੜਾ ਹੁਣ ਕਾਫੀ ਸਮੇਂ ਲੰਬੇ ਸਮੇਂ ਚੱਲੂਗਾ।
ਪਰਿਵਾਰਾਂ ਨੂੰ ਮਾਇਕ ਸਹਾਇਤਾ ਜਿਹੜੀ ਅੱਜ ਦਿੱਤੀ ਜਾ ਰਹੀ ਹੈ। ਸੋ ਤਕਰੀਬਨ ਤਕਰੀਬਨ ਤੀਹ ਪੈਂਤੀ ਲੱਖ ਰੁਪਏ ਦੀ ਸੇਵਾ ਜਿਹੜੀ ਹੈ ਸੰਗਤ ਨੇ ਆਪ ਸਾਰਿਆਂ ਨੇ ਵੱਧ ਚੜ੍ਹ ਕੇ ਕੀਤੀ ਹੈ, ਗੁਰੂ ਪਾਤਸ਼ਾਹ ਨੇ ਸੇਵਾ ਲਈ ਹੈ।
ਹੁੰਦੀਆਂ ਉਹ ਕਾਫੀ ਵੱਧ ਰਹੀਆਂ ਸੀ, ਤਾਂ ਆਪਾਂ ਉੱਥੇ ਕਾਫੀ ਦੇਰ ਮੈਡੀਕਲ ਕੈਂਪਸ ਲਗਾਏ ਰੱਖੇ ਆ। ਹੁਣ ਆਪਣਾ ਫੇਜ਼ ਥ੍ਰੀ ਚੱਲ ਰਿਹਾ, ਜਿਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਜਿਨ੍ਹਾਂ ਦੇ ਘਰ ਢਹਿ ਗਏ, ਉੱਥੇ ਹੁਣ ਪਾਣੀ ਨਿਕਲ ਗਿਆ, ਪਰ ਉੱਥੇ ਘਰਾਂ ਦੀ ਕਾਫੀ ਜ਼ਿਆਦਾ ਵ- ਵੱਧ ਕੇ ਪ੍ਰੋਬਲਮ ਚੱਲ ਰਹੀ ਹੈ, ਤਾਂ ਆਪਾਂ ਫੇਜ਼ ਥ੍ਰੀ 'ਚ ਹੁਣ ਉਹ ਕੰਮ ਕਰ ਰਹੇ ਹਾਂ ਜਿਹੜਾ ਹੁਣ ਕਾਫੀ ਸਮੇਂ ਲੰਬੇ ਸਮੇਂ ਚੱਲੂਗਾ।
ਪੰਜਾਬ ਦੇ ਵਿੱਚ ਹੜ੍ਹ ਪੀੜਿਤ ਪਰਿਵਾਰਾਂ ਦੇ ਲਈ ਪੁਨਰਵਾਸ ਪ੍ਰਕਿਰਿਆ ਨੂੰ ਜਾਰੀ ਰੱਖਦੇ ਹੋਏ ਲੁਧਿਆਣੇ ਦੀ ਸੰਸਥਾ ਇਨੀਸ਼ੀਏਟਰਸ ਆਫ ਚੇਂਜ ਅਤੇ ਗੁਰਮਤਿ ਗਿਆਨ ਮਸ਼ੀਨਰੀ ਕਾਲਜ ਨੇ Ludhiana ਮੈਰਿਜ ਪੈਲੇਸ ਅਤੇ ਰਿਜ਼ੋਰਟ ਐਸੋਸੀਏਸ਼ਨ ਦੇ ਸਹਿਯੋਗ ਨਾਲ ਪੰਜ ਟਰੱਕ ਲੋੜੀਂਦੇ ਸਮਾਨ ਦੀ ਇਹ ਜਿਹੜੀ ਸਮੱਗਰੀ ਦੇ ਰਵਾਨਾ ਕੀਤੇ। ਇਸ ਸਹਾਇਤਾ ਦੇ ਵਿੱਚ ਪੰਜ ਸੌ ਏਕੜ ਜ਼ਮੀਨ ਦੇ ਲਈ ਬੀਜ ਅਤੇ ਖੇਤ ਪੁਨਰ ਸਥਾਪਨ ਸਮੱਗਰੀ ਦੇ ਨਾਲ ਅਗਲੀ ਫਸਲ ਦੇ ਲਈ ਪੰਜ ਹਜ਼ਾਰ ਲੀਟਰ ਡੀਜ਼ਲ ਵੀ ਸ਼ਾਮਲ ਹੈ। ਇਸ ਰਾਹਤ ਕਾਫਿਲੇ ਨੂੰ ਮਿਊਨਿਸਪਲ ਕਾਰਪੋਰੇਸ਼ਨ Ludhiana ਦੇ ਜ਼ੋਨਲ ਕਮਿਸ਼ਨਰ ਜਸਦੇਵ ਸੇਖੋਂ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਹੈ। ਇਹ ਸਹਾਇਤਾ ਫਿਰੋਜ਼ਪੁਰ ਜ਼ਿਲ੍ਹੇ ਦੇ ਕਿਲਚੇ ਪਿੰਡ ਦੇ ਲਈ ਭੇਜੀ ਜਾ ਰਹੀ ਹੈ, ਜਿਸ ਨੂੰ ਇਨੀਸ਼ੀਏਟਰਸ ਆਫ ਚੇਂਜ ਅਤੇ ਅਤੇ ਗੁਰਮਤਿ ਗਿਆਨ ਮਸ਼ੀਨਰੀ ਕਾਲਜ ਦੇ ਸੰਯੁਕਤ ਰੂਪ ਨਾਲ ਗੋਦ ਲਿਆ ਹੈ। Bureau report, Ludhiana live.
Ludhiana ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਲੁਧਿਆਣੇ, ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰ ਕੀਤੀ ਹੈ। ਵੱਖ-ਵੱਖ ਸੰਸਥਾਵਾਂ ਨੇ, ਵੱਖ-ਵੱਖ ਐਨਜੀਓਜ਼ ਨੇ, ਵੱਖ-ਵੱਖ ਸਿੰਗਰਸ ਨੇ, ਹੋਰਾਂ ਨੇ ਆਪਣੀ ਆਪਣੀ ਸਮਰੱਥਾ ਅਨੁਸਾਰ ਉਹਨਾਂ ਲੋਕਾਂ ਦੀ ਮਦਦ ਕੀਤੀ ਹੈ। ਅੱਜ ਇਨੀਸ਼ੀਏਟਿਵ ਆਫ ਚੇਂਜ ਵੱਲੋਂ ਗੌਰਵ ਤੇ ਗੁਰਮਤਿ ਮਿਸ਼ਨਰੀ ਕਾਲਜ ਤੇ Ludhiana ਸ਼ਹਿਰ ਦੇ ਜਿਹੜੇ ਮੈਰਿਜ ਪੈਲੇਸ ਐਸੋਸੀਏਸ਼ਨ ਆ, ਉਹਨਾਂ ਵੱਲੋਂ ਮਦਦ ਭੇਜੀ ਜਾ ਰਹੀ ਆ ਫਿਰੋਜ਼ਪੁਰ ਸਾਈਡ ਤੇ ਪਿੰਡ ਕਿਲਚਾ ਤੇ ਨਿਹਾਲੂਵਾਲਾ ਦੇ ਵਿੱਚ। ਇਹਨਾਂ ਵੱਲੋਂ ਉੱਥੇ ਕੁਝ ਪਰਿਵਾਰਾਂ ਨੂੰ ਅਡਾਪਟ ਕੀਤਾ ਗਿਆ ਵਾ, ਜਿਨ੍ਹਾਂ ਦੀ ਮਤਲਬ ਖੇਤੀ ਨੂੰ ਕਾਮਯਾਬ ਕਰਨ ਲਈ ਉਹਨਾਂ ਨੂੰ ਡੀਜ਼ਲ ਦਿੱਤਾ ਜਾ ਰਿਹਾ ਤਾਂ ਕਿ ਉਹ ਜ਼ਮੀਨ ਦੀ ਰਿਪੇਅਰ ਕਰ ਸਕਣ। ਉਸ ਤੋਂ ਬਾਅਦ ਉਹਨਾਂ ਨੂੰ ਬੀਜ ਦਿੱਤੇ ਜਾ ਰਹੇ ਆ ਤੇ ਹੋਰ ਰਾਸ਼ਨ ਦਾ ਪ੍ਰਬੰਧ ਕੀਤਾ ਗਿਆ ਵਾ ਔਰ ਇਹ ਬਹੁਤ ਚੰਗੀ ਚੀਜ਼ ਆ। ਮੈਂ ਇਹਨਾਂ ਨੂੰ ਬਹੁਤ ਐਪਰੀਸ਼ੀਏਟ ਕਰਦਾ। ਹੋਰ ਵੀ ਸੰਸਥਾਵਾਂ ਸਾਡੀਆਂ ਇਸ ਪਾਸੇ ਨੂੰ ਆਉਣ, ਕਿਉਂਕਿ ਉਹ ਲੋਕ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਜਿਨ੍ਹਾਂ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਹਲੇ ਛੇ ਮਹੀਨੇ ਲੱਗਣੇ ਆ ਉੱਠਣ ਨੂੰ, ਕਿਉਂਕਿ ਜਦ ਤੱਕ ਅਪ੍ਰੈਲ ਤੱਕ ਫਸਲ ਨਹੀਂ ਆਊਗੀ ਉਦੋਂ ਤੱਕ ਉਹਨਾਂ ਕੋਲ ਫਾਈਨੈਂਸ਼ੀਅਲ ਕੰਡੀਸ਼ਨ ਮਾੜੀ ਰਹੂਗੀ। ਤੇ ਖਾਸ ਕਰ ਜਿਹੜੇ ਉਹਨਾਂ ਦੇ ਨਾਲ ਅਟੈਚ ਆਪਣੇ ਸੀਰੀ ਜਾਂ ਲੇਬਰ ਵਾਲੇ ਬੰਦੇ ਨੇ, ਉਹਨਾਂ ਦਾ ਤਾਂ ਬਹੁਤ ਉੱਦਾਂ ਹੀ ਮਾੜਾ ਹਾਲ ਆ। ਸਾਨੂੰ ਚਾਹੇ ਇੱਕ ਪਰਿਵਾਰ ਨੂੰ ਅਡਾਪਟ ਕਰੋ ਜਿੰਨੀ ਤੁਹਾਡੀ ਸਮਰੱਥਾ, ਚਾਹੇ ਦਸ ਪਰਿਵਾਰਾਂ ਨੂੰ ਅਡਾਪਟ ਕਰੋ, ਜਿੰਨਾ ਕਰ ਸਕਦੇ ਉਹਨਾਂ ਨੂੰ ਅਡਾਪਟ ਕਰਕੇ ਛੇ ਮਹੀਨੇ ਲਈ ਉਹਨਾਂ ਦੇ ਗੁਜ਼ਰ ਬਸਰ ਦਾ ਪ੍ਰਬੰਧ ਕਰਨਾ ਚਾਹੀਦਾ।
ਕੀ ਫਤਿਹ ਜੀ। ਅੱਜ ਇਨੀਸ਼ੀਏਟਰਸ ਆਫ ਚੇਂਜ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੇ ਖਾਸ ਤੌਰ ਤੇ ਨਾਲ ਵੱਡੇ ਸਹਿਯੋਗ ਦੇ ਨਾਲ Ludhiana ਦੀ ਮੈਰਿਜ ਪੈਲੇਸ ਐਸੋਸੀਏਸ਼ਨ ਤੇ ਰਿਜ਼ੋਰਟ ਐਸੋਸੀਏਸ਼ਨ ਸਾਡੇ ਨਾਲ ਅੱਜ ਪਹੁੰਚੀ ਹੈ ਜੀ। ਫਿਰੋਜ਼ਪੁਰ ਦੇ ਵਿੱਚ ਪਿੰਡ ਕਿਲਚੇ ਨੂੰ, ਜਿਹਨੂੰ ਦੋਵੇਂ ਸੰਸਥਾਵਾਂ ਵੱਲੋਂ ਪੱਕੇ ਤੌਰ ਤੇ ਗੋਦ ਲਿਆ ਗਿਆ ਹੜ੍ਹ ਪੀੜਤ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਕਰਨ ਦੇ ਲਈ। ਦੋ ਮਹੀਨੇ ਤੋਂ ਇੱਥੇ ਸੇਵਾ ਚੱਲ ਰਹੀ ਸੀ ਤੇ ਹੁਣ ਦੋਵੇਂ ਸੰਸਥਾਵਾਂ ਦੇ ਨਾਲ ਐਸੋਸੀਏਸ਼ਨ ਨੇ ਹੱਥ ਨਾਲ ਜੋੜੇ ਹੈ ਜੀ, ਨਾਲ ਬਾਂਹ ਬਣੇ ਆ ਸਾਡੀ, ਤੇ ਅੱਜ ਅਸੀਂ ਪੰਜ ਸੌ ਏਕੜ ਜ਼ਮੀਨ ਦੇ ਲਈ ਬੀਜ, ਖਾਦ ਤੇ ਇਹਦੇ ਨਾਲ ਨਾਲ ਪੰਜ ਸੌ ਏਕੜ ਫਸਲ ਦੇ ਲਈ ਡੀਜ਼ਲ ਦੀ ਸੇਵਾ ਕਰ ਰਹੇ ਹਾਂ। ਇਹੀ ਨਹੀਂ, ਇਹਦੇ ਨਾਲ ਉੱਥੇ ਅੱਠ ਘਰ ਜਿਹੜੇ ਪੂਰੀ ਤਰ੍ਹਾਂ ਟੁੱਟ ਗਏ, ਉਹਨਾਂ ਘਰਾਂ ਨੂੰ ਮੁੜ ਤੋਂ ਬਣਾਉਣ ਦੀ ਸੇਵਾ, ਤੇ ਉੱਥੇ ਜਿਹੜੇ ਕਿਸਾਨ ਪਰਿਵਾਰ ਨਹੀਂ ਹੈ ਉਹਨਾਂ ਪਰਿਵਾਰਾਂ ਨੂੰ ਮਾਇਕ ਸਹਾਇਤਾ ਜਿਹੜੀ ਅੱਜ ਦਿੱਤੀ ਜਾ ਰਹੀ ਹੈ। ਸੋ ਤਕਰੀਬਨ ਤਕਰੀਬਨ ਤੀਹ ਪੈਂਤੀ ਲੱਖ ਰੁਪਏ ਦੀ ਸੇਵਾ ਜਿਹੜੀ ਹੈ ਸੰਗਤ ਨੇ ਆਪ ਸਾਰਿਆਂ ਨੇ ਵੱਧ ਚੜ੍ਹ ਕੇ ਕੀਤੀ ਹੈ, ਗੁਰੂ ਪਾਤਸ਼ਾਹ ਨੇ ਸੇਵਾ ਲਈ ਹੈ। ਇਹਨਾਂ ਪਿੰਡਾਂ ਤੱਕ ਅੱਜ ਪਹੁੰਚਦੀ ਕਰ ਰਹੇ ਹਾਂ। ਅਗਲੇ ਦੋ ਦਿਨ ਦੇ ਵਿੱਚ ਘਰ ਘਰ ਨੋਟ ਕੀਤਾ ਗਿਆ, ਉਹ ਹਰ ਘਰ ਨੂੰ ਇਹ ਸੇਵਾ ਜਿਹੜੀ ਹੈ ਪਹੁੰਚਾਈ ਜਾਏਗੀ।
Palace welfare association resort association ਵੱਲੋਂ ਅਸੀਂ ਗੌਰਵਦੀਪ ਜੀ ਨਾਲ, ਆਈਸੀਓ ਜਿਹੜੀ ਇਹਨਾਂ ਦੀ ਸੰਸਥਾ ਹੈ ਉਹਦੇ ਨਾਲ ਜੁੜ ਕੇ ਅਸੀਂ ਸਹਿਯੋਗ ਦੇ ਰਹੇ ਹਾਂ। ਅੱਜ ਆਲਮੋਸਟ ਛੇ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਜਿਹੜੀ ਸਾਡੇ ਜਿੰਮੇ ਲੱਗੀ ਸੀ, ਉਹ ਸਾਡੀ ਸਾਰੀ Ludhiana marriage palace welfare association ਵੱਲੋਂ ਕੀਤੀ ਜਾ ਰਹੀ ਹੈ। ਸਾਨੂੰ ਬੜਾ ਇਸ ਸੰਸਥਾ ਦੇ ਨਾਲ ਜੁੜ ਕੇ ਬਹੁਤ ਅੱਛਾ ਲੱਗ ਰਿਹਾ, ਬੜਾ ਵੱਡਾ ਇਨੀਸ਼ੀਏਟਿਵ ਲੈ ਕੇ ਇਹ ਕੰਮ ਕਰ ਰਹੇ ਨੇ ਔਰ ਫਰਦਰ ਵੀ ਸਾਡਾ ਸਹਿਯੋਗ ਜਿਹੜਾ ਇਹਨਾਂ ਦੇ ਨਾਲ ਜੁੜਿਆ ਰਹੇਗਾ।
ਨਾਮ ਪ੍ਰਭਲੀਨ ਕੌਰ ਹੈ। ਆਪਾਂ ਇਨੀਸ਼ੀਏਟਰਸ ਆਫ ਚੇਂਜ ਵੱਲੋਂ ਅੱਜ ਇੱਥੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੇ ਇਨੀਸ਼ੀਏਟਰਸ ਆਫ ਚੇਂਜ ਵੱਲੋਂ ਅੱਜ ਕਿਲਚੇ ਪਿੰਡ ਫਿਰੋਜ਼ਪੁਰ ਜ਼ਿਲ੍ਹੇ 'ਚ ਪੰਜ ਸੌ ਏਕੜ ਬੀਜ ਅਤੇ ਡੀਜ਼ਲ ਭੇਜਵਾ ਰਹੇ ਹਾਂ ਜੀ। ਵੈਸੇ ਆਪਾਂ ਦੋ ਮਹੀਨੇ ਤੋਂ ਹੜ੍ਹ ਪੀੜਤਾਂ ਵਾਸਤੇ ਕੰਮ ਕਰ ਰਹੇ ਹਾਂ ਵੱਖਰੇ ਵੱਖਰੇ ਜ਼ਿਲ੍ਹਿਆਂ 'ਚ, ਜਿਵੇਂ ਅਜਨਾਲਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਤੇ ਗੁਰਦਾਸਪੁਰ ਹੋ ਗਿਆ। ਬਟ ਅੱਜ ਜਿਹੜਾ ਮੇਨ ਸਾਡਾ ਫੋਕਸ ਹੈ ਜੀ, ਉਹ ਫਿਰੋਜ਼ਪੁਰ ਜਿਹੜਾ ਕਿਲਚੇ ਪਿੰਡ ਤੇ ਨਿਹਾਲੇ ਵਾਲਾ ਪਿੰਡ ਹੈ, ਉਹ 'ਚ ਆਪਾਂ ਇਹ ਸਾਰਾ ਸਮਾਨ ਭੇਜ ਰਹੇ ਹਾਂ ਜੀ, ਕਿਉਂਕਿ ਉੱਥੇ ਨੁਕਸਾਨ ਕਾਫੀ ਜ਼ਿਆਦਾ ਹੋਇਆ ਹੈ। ਤੇ ਬਾਕੀ ਜਿਹੜੇ ਜ਼ਿਲ੍ਹੇ ਆ ਉੱਥੇ ਸਾਡਾ ਕੰਮ ਤਾਂ ਚੱਲ ਰਿਹਾ ਜੀ, ਹਾਊਸ ਰੀਬਿਲਡਿੰਗ ਦਾ ਚੱਲ ਰਿਹਾ। ਸਰਦੀਆਂ ਤੋਂ ਪਹਿਲੇ ਪਹਿਲੇ ਇੱਕ ਅੱਧੇ ਮਹੀਨੇ ਤੱਕ ਸਾਡਾ ਗੋਲ ਹੈ ਕਿ ਅਸੀਂ ਉਹਨਾਂ ਦੇ ਘਰ ਬਣਾ ਦਈਏ ਜਿਨ੍ਹਾਂ ਦੇ ਘਰ ਢਹਿ ਗਏ ਸੀ, ਕਿਉਂਕਿ ਸਰਦੀਆਂ ਆ ਰਹੀਆਂ ਤੇ ਉਹਨਾਂ ਦੇ ਸਿਰ ਤੇ ਛੱਤ ਹੋਣੀ ਕਾਫੀ ਜ਼ਰੂਰੀ ਹੈ।
ਪਿਛਲੇ ਡੇਢ ਮਹੀਨੇ से आप लगे हुए कहाँ कहाँ गए और कहाँ क्या क्या चीज़ें आपने प्रोवाइड करवाई?
ਹਾਂਜੀ ਹਾਂਜੀ ਸਾਡਾ ਫੇਜ਼ ਵਨ ਸੀ ਜਿਹੜਾ, ਉਹ 'ਚ ਸੀਗਾ ਰੈਸਕਿਊ। ਜਿਹੜਾ ਉਹ ਫੇਜ਼ ਵਨ ਸੀ, ਉਹ 'ਚ ਆਪਾਂ ਰੈਸਕਿਊ ਅਤੇ ਰਾਸ਼ਨ ਦਾ ਜਿਹੜਾ ਹੋਰ ਵੀ ਸਮਾਨ ਭਿਜਵਾਉਣਾ ਸੀਗਾ, ਸਾਡੀ ਸਾਰੇ ਵੋਲੰਟੀਅਰਸ ਉੱਥੇ ਗਏ ਸੀ। ਅਜਨਾਲੇ, ਫਿਰੋਜ਼ਪੁਰ, ਫਾਜ਼ਿਲਕਾ, ਉੱਥੇ ਕਾਫੀ ਜ਼ਿਆਦਾ ਪਾਣੀ ਸੀਗਾ, ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਸੀਗਾ। ਤਾਂ ਫਸਟ ਫੇਜ਼ ਵਿੱਚ ਆਪਾਂ ਰੈਸਕਿਊ ਦੇ ਉੱਤੇ ਕੰਮ ਕੀਤਾ, ਜਿਹੜੇ ਜਿਨ੍ਹਾਂ ਦੇ ਘਰ ਡੁੱਬ ਗਏ, ਜਿਹੜੇ ਘਰ 'ਚ ਰਹਿ ਨਹੀਂ ਪਾ ਰਹੇ ਸੀ, ਉਹਨਾਂ ਨੂੰ ਥਾਂ ਦੇਣੀ। ਫਿਰ ਆਪਣਾ ਫੇਜ਼ ਟੂ ਆਇਆ, ਜਿਹਦੇ ਵਿੱਚ ਆਪਾਂ ਮੈਡੀਕਲ ਕੈਂਪਸ ਲਗਾਏ ਹਰ ਇੱਕ ਜਗ੍ਹਾ, ਹਰ ਇੱਕ ਪਿੰਡ 'ਚ, ਜ਼ਿਲ੍ਹਿਆਂ 'ਚ, ਤਿੰਨ ਜ਼ਿਲ੍ਹੇ, ਚਾਰ ਜ਼ਿਲ੍ਹਿਆਂ 'ਚ ਕੰਮ ਕੀਤਾ। ਉਹਦੇ ਵਿੱਚ ਹਰ ਇੱਕ ਪਿੰਡ 'ਚ ਆਪਾਂ ਮੈਡੀਕਲ ਕੈਂਪ ਲਗਾਇਆ, ਕਿਉਂਕਿ ਉੱਥੇ ਸਕਿਨ ਇਨਫੈਕਸ਼ਨਸ ਹੋ ਗਈਆਂ ਜਾਂ ਹੋਰ ਵੀ ਜਿਹੜੀ ਪ੍ਰੋਬਲਮਸ ਹੁੰਦੀਆਂ, ਉਹ ਕਾਫੀ ਵੱਧ ਰਹੀਆਂ ਸੀ, ਤਾਂ ਆਪਾਂ ਉੱਥੇ ਕਾਫੀ ਦੇਰ ਮੈਡੀਕਲ ਕੈਂਪਸ ਲਗਾਏ ਰੱਖੇ ਆ। ਹੁਣ ਆਪਣਾ ਫੇਜ਼ ਥ੍ਰੀ ਚੱਲ ਰਿਹਾ, ਜਿਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਜਿਨ੍ਹਾਂ ਦੇ ਘਰ ਢਹਿ ਗਏ, ਉੱਥੇ ਹੁਣ ਪਾਣੀ ਨਿਕਲ ਗਿਆ, ਪਰ ਉੱਥੇ ਘਰਾਂ ਦੀ ਕਾਫੀ ਜ਼ਿਆਦਾ ਵੱਧ ਕੇ ਪ੍ਰੋਬਲਮ ਚੱਲ ਰਹੀ ਹੈ, ਤਾਂ ਆਪਾਂ ਫੇਜ਼ ਥ੍ਰੀ 'ਚ ਹੁਣ ਉਹ ਕੰਮ ਕਰ ਰਹੇ ਹਾਂ, ਜਿਹੜਾ ਹੁਣ ਕਾਫੀ ਸਮੇਂ, ਲੰਬੇ ਸਮੇਂ ਚੱਲੂਗਾ।
बाकी ਨੂੰ क्या मैसेज क्या देना चाहोगे?
ਮੈਂ ਆਹੀ ਮੈਸੇਜ ਦੇਣਾ ਚਾਹੂੰਗੀ ਕਿ ਇੱਕ ਵਾਰ ਜਦੋਂ ਤੁਸੀਂ ਪਿੰਡਾਂ 'ਚ ਜਾਓਗੇ ਨਾ, ਤਾਂ ਤੁਹਾਨੂੰ ਫੀਲ ਹੋਊਗਾ ਕਿ ਤੁਸੀਂ ਕਿੰਨੇ ਪ੍ਰਿਵਲੇਜ ਹੋ। ਤੁਹਾਨੂੰ ਗ੍ਰੇਟਫੁਲ ਫੀਲ ਹੁੰਦਾ ਜਦੋਂ ਇੱਕ ਵਾਰ ਤੁਸੀਂ ਉੱਥੇ ਚਲੇ ਗਏ। ਜਿਹੜੇ ਬੱਚਿਆਂ, ਇੱਕ ਪਿੰਡ 'ਚ ਆਪਾਂ ਗਏ ਸੀ ਜਿੱਥੇ ਉਹ ਸਿਰਫ ਚੈੱਕ ਕਰਨ ਗਏ ਸੀ ਕਿ ਛੱਤ 'ਤੇ ਕਿ ਪਾਣੀ ਤਾਂ ਨਹੀਂ ਆ ਰਿਹਾ, ਤੇ ਥੱਲੇ ਉਹਨਾਂ ਦੇ ਬੱਚੇ ਰੈਡੀ ਹੋ ਰਹੇ ਸੀ ਤੇ ਉਹਨਾਂ ਦੇ ਉੱਤੇ ਸਾਰੀ ਛੱਤ ਡਿੱਗ ਡਿੱਗ ਗਈ। ਤੇ ਤੁਸੀਂ ਜਦੋਂ ਉੱਥੇ ਜਾਂਦੇ ਹੋ ਨਾ, ਤੁਹਾਨੂੰ ਫੀਲ ਹੁੰਦਾ ਕਿ ਤੁਹਾਡੇ ਕੋਲ ਕਿੰਨਾ ਸਭ ਹੈ। ਤੇ ਤੁਸੀਂ ਇੱਕ ਵਾਰ ਉੱਥੇ ਜਾਓ, ਉਹਨਾਂ ਦੀ ਮਦਦ ਕਰੋ, ਕਿਉਂਕਿ ਉਹਨਾਂ ਨੂੰ, ਪੰਜਾਬ ਨੂੰ ਹੀ ਪੰਜਾਬ ਦੀ ਮਦਦ ਦੀ ਲੋੜ ਹੈ। ਤੇ ਤੁਸੀਂ ਹੀ ਜੇ ਉੱਥੇ ਨਹੀਂ ਗਏ, ਉਹਨਾਂ ਦੇ ਉਹਨਾਂ ਦੇ ਬਹੁਤ ਜ਼ਿਆਦਾ ਮੋਟੀਵੇਸ਼ਨ ਉਹਨਾਂ ਨੂੰ ਮਿਲਦੀ ਹੈ ਕਿ ਜੇ ਤੁਸੀਂ ਉਹਨਾਂ ਦੇ ਪੰਜਾਬ ਦੇ ਲੋਕ ਹੀ ਜੇ ਉਹਨਾਂ ਕੋਲ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਆ, ਤਾਂ ਪੰਜਾਬ ਹੀ ਪੰਜਾਬ ਲਈ ਖੜਦਾ ਹੈ। ਹੋਰ ਵੀ ਖੜਦੇ ਆ, ਪਰ ਪੰਜਾਬ ਦੇ ਲੋਕੀ ਜਦੋਂ ਉਹਨਾਂ ਕੋਲ ਜਾਣਗੇ ਤਾਂ ਉਹਨਾਂ ਨੂੰ ਵੀ ਲੱਗੂਗਾ ਕਿ ਨਹੀਂ ਯਾਰ, ਸਾਡੇ ਲੋਕ ਸਾਡੇ ਨਾਲ ਖੜੇ ਆ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਜ਼ਰੂਰ ਕਹੂੰਗੀ ਕਿ ਜ਼ਰੂਰ ਇੱਕ ਇੱਕ ਵਾਰ ਜਾ ਕੇ ਤੁਸੀਂ ਸੇਵਾ ਕਰਕੇ ਆਓ।